ਔਰ ਇਹਨਾਂ ਦੇ ਹੱਥੀਂ ਤਿਆਰ ਕੀਤੇ ਗਏ ਤਬਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਜ਼ੂਰੀ ਰਾਗੀ ਜਿਹੜੇ ਨੇ, ਕੀਰਤਨ ਸ਼ਬਦ ਗਾਇਨ ਦੇ ਦੌਰਾਨ ਇਹਨਾਂ ਤਬਲਿਆਂ ਦੀ ਵਰਤੋਂ ਕਰਦੇ ਨੇ।
ਇਹ ਇੱਕ ਦੂਸਰੇ ਕੇ ਇਖਲਾਕ ਮੁਹੱਬਤ ਕੀ ਗੱਲ ਹੈਗੀ, ਜੋ ਸਮਾਜ ਮੇਂ ਇੱਕ ਸੰਦੇਸ਼ ਦਿੰਦਾ ਹੈ ਕਿ ਸਰਦਾਰ ਔਰ ਮੁਸਲਿਮ ਵੀ ਸਾਥ ਰਹਿ ਸਕਦੇ हैं। ਪ੍ਰੀਤ ਭਾਈ ਹੈਗੇ, ਅਵਤਾਰ ਭਾਈ ਹੈਗੇ, ਔਰ ਵੀ ਬੜੇ ਬੰਦੇ ਹੈਗੇ ਇੱਥੇ ਦੇ, ਜਿਹੜੇ ਇਹ ਨਹੀਂ ਲੱਗਦਾ ਕਿ ਇਹ ਮੇਰੇ ਭਰਾ ਨਹੀਂ ਹੈਗੇ। ਤੋ ਸਾਡੇ ਡੈਡੀ ਤਬਲਾ ਬਣਾਉਣਾ ਸੀਖ ਲਈਏ ਔਰ ਫਿਰ ਉਹਦੇ ਬਾਅਦ ਤਕਰੀਬਨ ਇਹ ਕਹਿ ਸਕਦੇ ਹੈ ਕਿ ਦੋ ਪੀੜ੍ਹੀ ਤੋਂ ਲੰਘ ਹੀ ਰਹੀ ਹੈ ਮੈਡਮ ਅਸੀਂ।
ਹਰਿਮੰਦਰ ਸਾਹਿਬ ਜਿਹੜੀ ਆ ਉਹ ਤੁਸੀਂ ਦੇ ਚੁੱਕੇ ਸੇਵਾ ਦੇ ਤੌਰ ਤੇ?
ਮੈਡਮ ਜੀ, ਕੋਈ ਹਿਸਾਬ ਨਹੀਂ ਹੈਗਾ ਇਹਦਾ। ਬੜੇ ਜੋੜੀਆਂ ਬਣਾਏ, ਬੜੇ ਤਬਲੇ ਬਣਾਏ। इसका नाम अनस है, अनस अहमद।
ਸ਼੍ਰੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਹਜ਼ਰਤ ਮੀਆਂ ਮੀਰ ਜੀ ਨੇ ਰੱਖਿਆ ਸੀਗਾ ਅਤੇ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਇਹ ਲੈਗੇਸੀ ਅੱਜ ਵੀ ਕਾਇਮ ਹੈ, ਅੱਜ ਵੀ ਬਰਕਰਾਰ ਹੈ। ਅੱਜ ਅਸੀਂ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਹਾਂ। ਅੰਮ੍ਰਿਤਸਰ ਦੀ ਗਲੀਆਂ ਦੇ ਵਿੱਚ ਮੁਹੱਬਤ ਹੈ, ਆਰਟ ਹੈ, ਕਲਚਰ ਹੈ ਔਰ ਲਜ਼ੀਜ਼ ਪਕਵਾਨ ਮਿਲਦੇ ਨੇ। ਔਰ ਅੱਜ ਅਸੀਂ ਜਿਸ ਜਗ੍ਹਾ ਤੇ ਬੈਠੇ ਹਾਂ, ਅਸੀਂ ਮੁਸਲਿਮ ਭਰਾਵਾਂ ਦੀ ਇੱਕ ਦੁਕਾਨ ਤੇ ਬੈਠੇ ਹਾਂ। ਮੈਂ ਇਸ ਵੇਲੇ ਮੌਜੂਦ ਹਾਂ ਅਬਦੁਲ ਬਨਾਰਸੀ ਤਬਲਾ ਵਾਲਿਆਂ ਦੀ ਸ਼ਾਪ ਤੇ, ਜੋ ਕਿ ਅੰਮ੍ਰਿਤਸਰ ਵਿਖੇ ਪਿਛਲੇ 18 ਸਾਲਾਂ ਤੋਂ ਇਹ ਜਿਹੜੇ ਮੁਸਲਿਮ ਵੀਰ ਨੇ, ਇਹ ਇੱਕ ਬਹੁਤ ਵੱਡੀ ਸੇਵਾ ਕਰ ਰਹੇ ਨੇ। ਸੇਵਾ ਅਜਿਹੀ ਜੋ ਸਾਨੂੰ ਸ਼ਬਦ ਦੇ ਨਾਲ ਜੋੜਦੀ ਹੈ, ਜੋ ਸਾਨੂੰ ਕੀਰਤਨ ਦੇ ਨਾਲ ਜੋੜਦੀ ਹੈ। ਮੇਰੇ ਨਾਲ ਇਸ ਵੇਲੇ ਨਿਆਜ਼ ਅਹਿਮਦ ਜੀ ਨੇ ਔਰ ਨਿਆਜ਼ ਅਹਿਮਦ ਜੀ ਪਿਛਲੇ 18 ਸਾਲਾਂ ਤੋਂ ਅੰਮ੍ਰਿਤਸਰ ਵਿਖੇ ਹੀ ਰਹਿ ਰਹੇ ਨੇ, ਬੇਸਿਕਲੀ ਮਿਰਜ਼ਾਪੁਰ ਯੂਪੀ ਤੋਂ ਨੇ ਔਰ ਇਹਨਾਂ ਦੇ ਹੱਥੀਂ ਤਿਆਰ ਕੀਤੇ ਗਏ ਤਬਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਜ਼ੂਰੀ ਰਾਗੀ ਜਿਹੜੇ ਨੇ ਉਹ ਕੀਰਤਨ ਸ਼ਬਦ ਗਾਇਨ ਦੇ ਦੌਰਾਨ ਇਹਨਾਂ ਤਬਲਿਆਂ ਦੀ ਵਰਤੋਂ ਕਰਦੇ ਨੇ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਕਿ ਇਹਨਾਂ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ। ਅਸਲਾਮ ਵਾਲੇਕੁਮ ਭਾਈਜਾਨ।
ਵਾਲੇਕੁਮ ਅੱਸਲਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੋ?
ਬਹੁਤ बढ़िया ਮੈਡਮ, ਬਹੁਤ बढ़िया।
ਜੀ, ਤੁਹਾਨੂੰ 18 ਸਾਲ ਹੋ ਗਏ ਇੱਥੇ ਆਇਆਂ ਨੂੰ।
ਹਾਂਜੀ, ਹਾਂਜੀ।
ਔਰ 18 ਸਾਲਾਂ ਤੋਂ ਤੁਸੀਂ ਤਬਲਿਆਂ ਦੀ ਜਿਹੜੀ ਸੇਵਾ ਹੈਗੀ ਹੈ, ਉਹ ਤੁਹਾਡੀ ਦਰਬਾਰ ਸਾਹਿਬ ਵੀ ਜਾਂਦੀ ਹੈ।
ਹਾਂਜੀ, ਹਾਂਜੀ।
ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਮੈਡਮ ਜੀ, ਬਹੁਤ ਵਧੀਆ ਲੱਗਦਾ ਹੈ। ਇੱਥੇ ਜਿਹੜੇ ਸਰਦਾਰ ਭਾਈ ਔਰ ਮੁਸਲਿਮ ਭਾਈ एक साथ ਮਿਲ ਕੇ संगीत ਦੇ माध्यम से एक दूसरे की फीलिंग को समझ ਰਹੇ ਹੈਗੇ ਔਰ ਨਾਲੇ ਦਰਬਾਰ ਸਾਹਿਬ ਵਿੱਚ ਸੇਵਾ ਕਰਦੇ ਪਏ। ਇਹ ਇੱਕ ਦੂਸਰੇ ਕੇ ਇਖਲਾਕ ਮੁਹੱਬਤ ਕੀ ਗੱਲ ਹੈਗੀ, ਜੋ समाज में एक संदेश ਦਿੰਦਾ ਹੈ ਕਿ सरदार और मुस्लिम भी साथ रह सकते हैं। ਔਰ ਧੀਰੇ ਧੀਰੇ ਤਕਰੀਬਨ 18 ਸਾਲ ਹੋ ਗਿਆ ਇੱਥੇ ਮੈਡਮ, ਕੋਈ ਪ੍ਰੋਬਲਮ ਅਸੀਂ ਇੱਥੇ ਆਇਆ ਨਹੀਂ ਹੈਗਾ। ਬੜੇ ਹੀ ਅਰਮਾਨ ਨਾਲ ਇੱਥੇ ਰਹਿ ਰਹੇ हैं, काम ਕਰਦੇ ਪਏ और काम चਲੀ जा रहा है और कोई किसी तरह की कोई शिकायत ਦਾ ਮੌਕਾ ਇੱਥੇ नहीं मिला किसी से। ਹਾਂਜੀ।
ਮੈਂ ਦੇਖ ਰਹੀ ਸੀ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੀ ਘਰਵਾਲੀ ਦੇ ਨਾਲ ਵੀਡੀਓ ਕਾਲ ਤੇ ਜਿਹੜਾ ਹੈਗਾ ਗੱਲਬਾਤ ਕਰ ਰਹੇ ਸੀ। ਪਰਿਵਾਰ ਤੁਹਾਡਾ ਪਿੱਛੇ ਮਿਰਜ਼ਾਪੁਰ 'ਚ ਹੀ ਰਹਿੰਦਾ ਹੈ?
ਹਾਂਜੀ, ਹਾਂਜੀ।
ਔਰ ਤੁਸੀਂ ਬੜੀ ਸ਼ਿੱਦਤ ਦੇ ਨਾਲ ਜਿਹੜੀ ਇਹ ਸੇਵਾ ਹੈ ਇੱਥੇ ਪੰਜਾਬ 'ਚ ਰਹਿ ਕੇ, ਅੰਮ੍ਰਿਤਸਰ ਵਿਖੇ ਰਹਿ ਕੇ ਕਰ ਰਹੇ ਹੋ। ਆਪਣੇ ਆਪ ਨੂੰ ਕਿੰਨਾ ਕੁ ਤੁਸੀਂ ਵਡਭਾਗਾ ਮਹਿਸੂਸ ਕਰਦੇ ਹੋ?
ਇੱਥੇ ਇੱਕ ਤੋਂ ਗੱਲ ਇਹ ਹੈਗਾ ਮੈਡਮ ਕਿ ਇੱਥੇ ਜਿਹੜਾ ਕੰਮ ਹੈਗਾ ਨਾ, ਜੋ ਮੁਕਾਮ ਹੈਗਾ, ਬੜੀ ਮੁਸ਼ਕਿਲ ਦੇ ਨਾਲ ਮਿਲਦਾ ਹੈ, ਬੜਾ ਸਟਰਗਲ ਕਰਨਾ ਪੜਦਾ ਹੈ। ਇੱਥੇ ਆਏ ਸ਼ੁਰੂ ਸ਼ੁਰੂ ਤੇ ਕੰਮ ਤੇ ਮਾਧਿਅਮ 'ਚ ਇੱਥੇ ਲੋਕੀ ਜਾਣਨੇ ਲੱਗੇ। ਨਹੀਂ ਇੱਥੇ ਬੰਦਾ ਕੌਣ ਜਾਣੇ, ਇਤਨਾ ਵੱਡਾ ਸ਼ਹਿਰ ਹੈਗਾ। ਔਰ ਬਾਕੀ ਕਿਸਮਤ ਮੇਂ ਜੋ ਲਿਖਾ ਹੈਗਾ, ਇੱਥੇ ਹੀ ਮਿਲਦਾ ਪਿਆ। ਬਾਕੀ ਬਾਬੇ ਦੇ ਇੱਥੇ ਹਰਮਿੰਦਰ ਸਾਹਿਬ ਹੈਗਾ, ਜਿਹੜੇ ਕੋਲ ਅਸੀਂ ਰੋਟੀ ਪਾਣੀ ਮਿਲਦਾ ਪਿਆ ਔਰ ਕੰਮ ਕਰਦੇ ਪਏ।
ਔਰ ਬਿਲਕੁਲ ਅਜਿਹੇ ਸ਼ਹਿਰ ਦੇ ਵਿੱਚ ਜੋ ਹਰ ਹਿਸਾਬ ਦੇ ਨਾਲ ਜਿਸ ਦੀ ਇੱਕ ਠੁੱਕ ਹੈ ਪੂਰੀ ਦੁਨੀਆ ਦੇ ਵਿੱਚ, ਨਾ ਇਹ ਆਰਟ ਦੇ ਵਿੱਚ ਪਿੱਛੇ ਹੈ, ਨਾ ਕਲਚਰ ਦੇ ਵਿੱਚ ਪਿੱਛੇ ਹੈ, ਔਰ ਅਜਿਹੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ।
ਬਿਲਕੁਲ ਮੈਡਮ, ਬਹੁਤ ਹੀ ਸਟਰਗਲ ਕਰਨਾ पड़ा है। ਤਕਰੀਬਨ ਇੱਥੇ ਰਹਿ ਰਹਿ ਕੇ ਟਾਈਮ ਕਿਸ ਤਰ੍ਹਾਂ ਹੀ ਕਾਟੇ ਹੈ, ਅਸੀਂ ਹੀ ਜਾਣਦੇ ਹਾਂ। ਜਿਹੜਾ ਕੰਮ ਹੁੰਦਾ ਹੈ, ਕਿਸੇ ਦੇ ਮਨ ਦੇ ਮੁਤਾਬਿਕ ਕਰਨਾ ਹੋਵੇ, ਬੜਾ ਮਿਹਨਤ ਕਰਨਾ पड़ता है और 18 साल कोई मामूली नहीं होता है मैडम। ਔਰ ਜਿਸ ਤਰੀਕੇ ਸੇ ਅਸੀਂ ਇੱਥੇ ਰਹਿ ਕੇ टाइम, स्ट्रगल जो भी किया है, धीरे धीरे अब उसका रिजल्ट मुझे मिल रहा है यहाँ पे। बाकी लोगों का प्यार मोहब्बत बखूबी मिल रहा है और काम करते जा रहे हैं। हाँ, कभी काल ऐसा होता है कि बना हुआ काम भी बिगड़ जाता है, जिसके करके आदमी परेशान हो जाता है, मगर रब ਦੀ फुल कृपा है कि जो भी काम अगर मन और दिल से किया जाए, वो कभी ख़राब नहीं हो सकता मैडम। और यही सोचकर काम करते जा रहे हैं यहाँ पे।
ਬਿਲਕੁਲ। ਅੱਛਾ, ਤੁਸੀਂ ਮੈਨੂੰ ਇਹ ਦੱਸੋਗੇ ਵੀ ਕਿਹੜੇ ਕਿਹੜੇ ਹਜ਼ੂਰੀ ਰਾਗੀ ਜਿਹੜੇ ਨੇ ਉਹ ਤੁਹਾਡੇ ਕੋਲ ਜਿਹੜਾ ਤਬਲਾ ਹੈ ਉਹ ਆ ਕੇ ਖੁਦ ਆ ਕੇ ਲੈ ਕੇ ਜਾਂਦੇ ਰਹੇ ਨੇ?
ਮੈਡਮ, ਇੱਥੇ ਹੈ ਜੋ ਜਿਹੜੇ ਮੈਨੂੰ ਪਰਸਨਲ ਤੌਰ ਤੇ ਜਾਣਦੇ ਹੈ, ਜੋ ਮੇਰੇ ਪ੍ਰਿਯ ਮਿੱਤਰ ਹੈਗੇ। ਐਸੇ ਤਾਂ ਹੈਗੇ ਹਰਪ੍ਰੀਤ ਭਾਈ ਹੈਗੇ, ਅਵਤਾਰ ਭਾਈ ਹੈਗੇ, ਔਰ ਵੀ ਬੜੇ ਬੰਦੇ ਹੈਗੇ ਇੱਥੇ ਦੇ, ਜਿਹੜੇ ਇਹ ਨਹੀਂ ਲੱਗਦਾ ਕਿ ਇਹ ਮੇਰੇ ਭਰਾ ਨਹੀਂ ਹੈਗੇ। ਇੱਕਦਮ ਘੁਲ ਮਿਲ ਕੇ ਜਿਹੜਾ ਵੀ ਕੰਮ ਹੁੰਦਾ ਹੈ, ਉਹ ਆ ਕੇ 2 ਮਿੰਟ ਖਲੋਂਦੇ ਹੈ, ਬੋਲ ਦੇਤੇ, "ਭਾਜੀ, ਇਹੋ ਜਿਹਾ ਕਰ ਦੋ ਔਰ ਟੋਨ ਇਹੋ ਜਿਹਾ ਆਣਾ ਚਾਹੀਦਾ।" ਬਸ ਮੈਡਮ।
ਆਪ ਦੱਸ ਕੇ ਜਾਂਦੇ?
ਹਾਂਜੀ, ਮਤਲਬ ਕਿ ਹਰ ਬੰਦੇ ਦਾ ਅਲੱਗ-ਅਲੱਗ ਟੇਸਟ ਹੁੰਦਾ ਹੈ, तो ਉਹਨਾਂ ਦਾ ਵੀ ਆਪਣਾ ਆਪਣਾ ਟੇਸਟ ਹੈ, ਉਸ ਹਿਸਾਬ ਸੇ ਕਰ ਦਿੰਦੇ ਹੈ ਮੈਡਮ। ਬਾਕੀ ਉਹ ਲੈ ਜਾ ਕੇ ਆਪਣਾ ਪ੍ਰੋਗਰਾਮ ਕਰਦੇ ਹੈ, ਉੱਥੇ ਕੀਰਤਨ ਕਰਦੇ ਹੈ। ਬਾਅਦ ਵਿੱਚ ਮੁਝੇ ਫੋਨ ਵੀ ਆਂਦੇ ਹੈ, "क्या बात है ਅਬਦੁਲ ਭਾਈ, ਬਹੁਤ ਵਧੀਆ ਤਬਲਾ ਬਣਾਇਆ ਆਪਨੇ।" ਕਈ ਵਾਰੀ ਐਸਾ ਹੁਆ ਹੈ, ਸਾਨੂੰ ਫੋਨ ਵੀ ਆਂਦੇ ਹੈ ਪ੍ਰੋਗਰਾਮ ਕਰਨੇ ਕੇ ਬਾਅਦ। ਆਹੋ।
ਜੀ।
ਹਾਂਜੀ।
ਤੇ ਹੁਣ ਤੱਕ ਤੁਹਾਨੂੰ ਭਾਈਜਾਨ ਯਾਦ ਹੈਗਾ ਵੀ ਕਿੰਨੀ ਕੁ ਜੋੜੀਆਂ ਤੁਹਾਡੀ ਤਬਲੇ ਦੀਆਂ ਹਰਮੰਦਰ ਸਾਹਿਬ ਜਿਹੜੀ ਆ ਉਹ ਤੁਸੀਂ ਦੇ ਚੁੱਕੇ ਸੇਵਾ ਦੇ ਤੌਰ ਤੇ?
ਮੈਡਮ ਜੀ, ਕੋਈ ਹਿਸਾਬ ਨਹੀਂ ਹੈਗਾ ਇਹਦਾ। ਬੜੇ ਜੋੜੀਆਂ ਬਣਾਏ, ਬੜੇ ਤਬਲੇ ਬਣਾਏ। ਕਈ ਵਾਰੀ ਤਾਂ ਮੈਂ ਖੁਦ ਲੈ ਜਾ ਕੇ ਦਰਬਾਰ ਸਾਹਿਬ ਵਿੱਚ ਜਾ ਕੇ ਤਬਲੇ ਦਿੱਤਾ ਹੈਗਾ। ਉੱਥੇ ਬੰਦੇ ਖਲੋਂਦੇ ਹੈ, ਮੈਂ ਬੈਗ 'ਚ ਪਾ ਕੇ ਤਬਲੇ ਲੈ ਜਾ ਕੇ ਉੱਥੇ ਦਿੱਤਾ ਹੈਗਾ। ਉਹ ਜਾ ਕੇ ਪ੍ਰੋਗਰਾਮ ਕੀਏ ਦਰਬਾਰ ਸਾਹਿਬ ਵਿੱਚ। ਹਾਂਜੀ।
ਤੁਹਾਨੂੰ ਐ ਮਹਿਸੂਸ ਹੁੰਦਾ ਵੀ ਤੁਹਾਨੂੰ ਜਿਸ ਤਰ੍ਹਾਂ ਵਾਹਿਗੁਰੂ ਨੇ ਤੁਹਾਨੂੰ ਆਪ ਚੂਜ਼ ਕੀਤਾ ਵੀ ਕਿੱਥੇ ਮਿਰਜ਼ਾਪੁਰ, ਕਿੱਥੇ ਯੂਪੀ, ਕਿੱਥੇ ਪੰਜਾਬ, ਹਨਾ, ਔਰ ਇੱਥੇ ਆਉਣ ਦਾ ਇੱਕ ਸਬੱਬ, ਕਿਉਂਕਿ ਤੁਹਾਡੀ ਇੱਥੇ ਪੁਸ਼ਤੈਨੀ ਤਾਂ ਨਹੀਂ ਹੈ, ਇਹ ਤੁਹਾਡਾ ਪੁਸ਼ਤੈਨੀ ਤਾਂ ਨਹੀਂ ਹੈਗਾ, ਹਨਾ, ਵੀ ਤੁਸੀਂ ਇੱਕ ਤੁਹਾਡਾ ਸਬੱਬ ਬਣਿਆ ਆਉਣ ਦਾ, ਤੇ ਤੁਸੀਂ ਇਹਨੂੰ ਸਮਝਦੇ ਹੋ ਕਿ ਤੁਸੀਂ ਮਤਲਬ ਜਿਹਨੂੰ ਕਹਿੰਦੇ ਵੀ ਚੂਜ਼ਨ, ਇੱਕ ਚੂਜ਼ਨ ਪਰਸਨ ਹੋ, ਚੁਣੇ ਹੋਏ, ਪਰਮਾਤਮਾ ਵੱਲੋਂ ਚੁਣੇ ਹੋਏ ਹੋ?
ਇਹ ਤਾਂ ਕਿਸਮਤ ਦੀ ਗੱਲ ਹੈ ਮੈਡਮ। ਬਾਕੀ ਅਸੀਂ ਆਉਣ ਲੱਗੇ ਸੀ ਇੱਥੇ, ਉਸ ਦਿਨ ਮੀਂਹ ਪੜਦਾ ਪਿਆ ਸੀ।
ਅੱਛਾ।
ਔਰ ਬੱਸ ਤੇ ਸਾਰਾ ਸਾਮਾਨ ਰੱਖਿਆ ਸੀ ਉੱਤੇ। ਉਸ ਦਿਨ ਮੀਂਹ ਪੜਦਾ ਪਿਆ, ਜਦੋਂ ਆਏ ਤਾਂ 2 ਦਿਨ ਤੱਕ ਮੀਂਹ ਹੀ ਪੜਦਾ ਰਹਾ ਅੰਮ੍ਰਿਤਸਰ 'ਚ। ਔਰ ਬਾਕੀ ਇਹ ਆਹੋ ਆਹੋ ਮੈਡਮ।
ਜਦੋਂ ਉਦੋਂ 18 ਸਾਲ ਪਹਿਲਾਂ ਆਏ ਸੀ।
ਬਾਕੀ ਆਨੇ ਦੇ ਬਾਅਦ ਅਸੀਂ ਵੀ ਗਏ ਸੀ ਦਰਬਾਰ ਸਾਹਿਬ, ਉੱਥੇ ਲੰਗਰ ਪਾਣੀ ਚਖਿਆ ਸੀ ਔਰ ਆਨੇ ਦੇ ਬਾਅਦ ਵੀ ਰੱਬ ਦੀ ਕਿਰਪਾ ਹੋ ਗਈ ਮੈਡਮ, ਲੋਕਾਂ ਨੂੰ ਕੰਮ ਸਮਝ में ਆਇਆ ਕਿ ਇਹੋ ਜਿਹੇ ਬੰਦੇ ਬਨਾਰਸ ਤੇ ਆਏ हुए हैं ਔਰ ਇਸ ਤਰ੍ਹਾਂ ਦਾ ਕੰਮ ਕਰਦੇ ਪਏ। ਸਾਡੇ ਵਾਲਿਦ ਸਾਹਿਬ ਵੀ ਇੱਥੇ ਆਏ ਸੀ, ਉਹਨਾਂ ਨੇ ਵੀ ਤਕਰੀਬਨ 2 ਮਹੀਨੇ ਕੰਮ ਕੀਆ ਸੀ ਇੱਥੇ। ਬੜੇ ਦੂਰੋਂ ਦੂਰੋਂ ਬੰਦੇ ਆਂਦੇ ਰਹਿੰਦੇ ਆ ਮੈਡਮ ਮੇਰੇ ਕੋਲ, ਬਾਹਰ ਦੇ ਵੀ ਆਰਡਰ ਆਤੇ ਹੀ ਰਹਿੰਦੇ ਹੈ। ਲੋਕੀ ਜਿਹੜੇ ਬੰਦੇ ਪਰਸਨਲੀ ਜਾਂਦੇ ਉਹ ਸਾਨੂੰ ਢੂੰਡ ਕੇ ਇੱਥੇ ਆ ਹੀ ਜਾਂਦੇ ਆ। ਹਾਂਜੀ ਹਾਂਜੀ, ਇਹ ਨਹੀਂ ਕਹਿ ਸਕਦੇ ਕਿ ਲੁਧਿਆਣਾ ਦਾ ਬੰਦਾ ਇੱਥੇ ਨਹੀਂ ਆ ਸਕਦਾ, ਹਰਿਆਣੇ ਦਾ ਬੰਦਾ ਨਹੀਂ ਆ ਸਕਦਾ, ਜੰਮੂ ਦਾ ਬੰਦਾ ਨਹੀਂ ਆ ਸਕਦਾ, ਸਾਰੇ ਪਾਸੇ ਸੇ ਬੰਦੇ ਆਉਂਦੇ ਰਹਿੰਦੇ ਇੱਥੇ ਕੰਮ ਕਰਾਉਣ ਵਾਸਤੇ। ਜਿਹਨੂੰ ਨੂੰ ਕੰਮ ਦੀ ਪਰਫੈਕਟ ਨੌਲੇਜ ਹੈਗਾ, ਉਹ ਬੰਦੇ ਇੱਥੇ ਤੁਰ ਕੇ ਆ ਜਾਂਦੇ ਆ। ਹਾਂਜੀ।
ਤਾਂ ਨਿਆਜ਼ ਭਾਈ, ਜਿੱਦਾਂ ਤੁਹਾਡਾ ਪਰਿਵਾਰ ਹੈ, ਤੁਹਾਡੇ ਪਰਿਵਾਰ ਦਾ ਹੀ ਪਿਛੋਕੜ ਹੈ, ਉਹਨਾਂ ਦਾ ਤਬਲਿਆਂ ਦਾ ਹੀ ਕੰਮ ਹੈ ਜਾਂ ਹੋਰ ਵੀ ਇਹ ਤੋਂ ਇਲਾਵਾ ਕੋਈ ਹੋਰ ਇੰਸਟਰੂਮੈਂਟ ਵੀ ਉਹ ਬਣਾਉਂਦੇ ਨੇ?
ਨਹੀਂ ਮੈਡਮ, ਸਾਡੇ ਪਰਿਵਾਰ 'ਚ ਸਾਡੇ ਡੈਡੀ ਜਿਹੜੇ ਸੀ ਨਾ, ਉਹ ਵੀ ਤਬਲੇ ਦਾ ਕੰਮ ਕਰਦੇ ਸੀ।
ਠੀਕ ਹੈ।
ਉਹਨਾਂ ਦੇ ਹੱਥ ਵਿੱਚ ਅਸੀਂ ਸਿੱਖ ਕੇ ਆਏ ਹੈਗੇ ਔਰ ਪਰਿਵਾਰ 'ਚ ਔਰ ਕੋਈ ਕੰਮ ਨਹੀਂ ਹੁੰਦਾ, ਅਸੀਂ ਤਬਲੇ ਹੀ ਬਣਾਉਂਦੇ ਹਾਂ।
ਅੱਛਾ।
ਹਾਂਜੀ।
ਔਰ ਇਹ ਕੰਮ ਕਿੰਨੇ ਸਾਲਾਂ ਤੋਂ ਤੁਹਾਡੇ ਪਰਿਵਾਰ 'ਚ ਚੱਲ ਰਿਹਾ ਹੈ, ਕਿੰਨੀ ਪੀੜ੍ਹੀਆਂ ਤੋਂ ਜੇ ਮੈਂ ਕਹਾਂ?
ਸਾਡੇ ਦਾਦਾ ਜਿਹੜੇ ਥੇ ਉਹ ਤਬਲਾ ਵਾਦਕ ਥੇ, ਉਹ ਉਹਨਾਂ ਦਾ ਨਾਮ ਅਬਦੁਲ ਗਫਾਰ ਥਾ, ਉਹ ਅਮੀਰ ਹੁਸੈਨ ਖਾਨ ਸਾਹਿਬ ਸੇ ਸ਼ਾਗਿਰਦ ਥੇ।
ਅੱਛਾ।
महाराष्ट्र में तकरीबन वहाँ पे 20-25 साल उन्होंने तबला सीखा था। तो ਸਾਡੇ ਡੈਡੀ ਤਬਲਾ ਬਣਾਉਣਾ सीख लिए और ਫਿਰ ਉਹਦੇ ਬਾਅਦ ਤਕਰੀਬਨ ਇਹ ਕਹਿ ਸਕਦੇ ਕਿ ਦੋ ਪੀੜ੍ਹੀ ਤੋਂ ਲੰਘ ਹੀ ਰਹੀ ਹੈ ਮੈਡਮ। ਅਸੀਂ ਆ ਕੇ ਇੱਥੇ ਕੰਮ ਕਰਦੇ ਪਏ, ਸਾਡੇ ਡੈਡੀ ਕੀਤੇ, ਫਿਰ ਅਸੀਂ ਕਰਦੇ ਪਏ।
ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਜੇ ਤਬਲਾ ਬਣਾ ਸਕਦੇ ਹੋ ਤਾਂ ਮੈਨੂੰ ਲੱਗਦਾ ਵਜਾ ਵੀ ਸਕਦੇ ਹੋਵੋਗੇ।
ਆਹੋ ਮੈਡਮ, ਵੇਖਦੇ ਵੇਖਦੇ ਮਾੜਾ ਮੋਟਾ ਅਸੀਂ ਵੀ ਹੱਥ ਮਾਰ ਲੈਂਦੇ ਹਾਂ। ਜਿੱਦਾਂ ਕਸਟਮਰ ਨੂੰ ਦਿਖਾਣਾ ਹੁੰਦਾ ਕਿ ਭਾਜੀ ਇਹੋ ਜਿਹਾ ਦੇਖੋ ਸਾਊਂਡ ਹੈਗਾ, ਉਹਨਾਂ ਨੂੰ ਸਮਝ में ਆਉਂਦਾ ਹੈ ਕਿ ਤਬਲਾ ਬੋਲਦਾ ਪਿਆ ਕਿ ਨਹੀਂ। ਕਹਿੰਦੇ ਨਾ, ਜਿਹੜੀ ਚੀਜ਼ ਦਿਖਾਈ ਨਹੀਂ ਦਿੰਦੀ ਪਈ ਉਹ ਵਿਕਦੀ ਨਹੀਂ, ਉਹਨਾਂ ਨੂੰ ਦਿਖਾਣਾ ਪੜਦਾ ਹੈ ਸਾਊਂਡ ਕੁਆਲਿਟੀ ਕਿਹੋ ਜਿਹਾ ਹੈਗਾ। ਮੈਡਮ, ਇਤਨਾ ਤਾਂ ਕਰਨਾ ਹੀ ਪੜੂਗਾ, ਨਹੀਂ तो ਅਗਲੇ ਨੂੰ ਸਮਝ में ਨਹੀਂ ਆਂਦਾ ਕਿ ਇਹ ਕੀ ਕਰਦੇ ਪਏ, ਇਹਨਾਂ ਦਾ ਮਤਲਬ ਹੱਥ ਦਾ ਟੇਸਟ ਕੈਸਾ ਹੈਗਾ, ਕਿਹੋ ਜਿਹਾ ਕੰਮ ਕਰਦੇ ਪਏ।
ਇਤਨਾ ਬਹੁਤ ਤੁਸੀਂ ਵਜਾਇਆ, ਕੰਨਾਂ ਨੂੰ ਬਹੁਤ ਮਿੱਠਾ ਲੱਗਿਆ ਸੁਣ ਕੇ।
ਹਾਂਜੀ ਹਾਂਜੀ ਮੈਡਮ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਔਰ ਸਾਨੂੰ ਸਾਰੀ ਜਾਣਕਾਰੀ ਦੇਣ ਦੇ ਲਈ, ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਜਿਹੜੀ ਸੇਵਾ ਇਸ ਤਰ੍ਹਾਂ ਹੀ ਜਾਰੀ ਰੱਖੋਗੇ।
Thank you. ਸਾਡੇ ਨਾਲ ਨਿਆਜ਼ ਭਾਈ ਸੀਗੇ ਔਰ ਇਹ ਅੰਮ੍ਰਿਤਸਰ ਵਿਖੇ ਇਹਨਾਂ ਦੀ ਤਬਲੇ ਦੀ ਜਿਹੜੀ ਸ਼ਾਪ ਹੈ ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਇਹਨਾਂ ਦੇ ਜਿਹੜੇ ਤਬਲੇ ਨੇ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਇਹਨਾਂ ਦੀ ਸੇਵਾ ਤਬਲਿਆਂ ਦੀ ਚੱਲਦੀ ਹੈ ਔਰ ਜਿਹੜੇ ਹਜ਼ੂਰੀ ਰਾਗੀ ਨੇ ਉਹ ਇਹਨਾਂ ਦੇ ਹੀ ਤਬਲਿਆਂ ਦੇ ਰਾਹੀਂ ਜਿਹੜਾ ਸ਼ਬਦ, ਕੀਰਤਨ, ਗਾਇਨ ਅਸੀਂ ਸੁਣਦੇ ਹਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ, ਤਾਂ ਉਦੋਂ ਜਿਹੜੇ ਇਹਨਾਂ ਦੇ ਤਬਲੇ ਹੈ ਉਹਨਾਂ ਦੀ ਸੇਵਾ ਜਿਹੜੀ ਹੈ ਉੱਥੇ ਨਿਭਾਈ ਜਾਂਦੀ ਹੈ।